ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਵੀਰ ਝੰਡਾ ਸਿੰਘ ਦੇ ਕੋਲ ਤੇ ਖਾਸ ਵਿਜ਼ਿਟ ਤੁਸੀਂ ਕਰਨੀ ਹੈ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋਸਤੋ, ਕੋਈ 6-7 ਕਿਲੋਮੀਟਰ ਦੀ ਦੂਰੀ ਆ ਸ਼ਹਿਰ ਪੱਟੀ ਦੀ, ਤਹਿਸੀਲ ਵੀ ਪੱਟੀ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ। ਗ੍ਰੈਂਡ ਕੈਰੋਂ ਤੋਂ ਬਿਲਕੁਲ ਨਾਲ ਜਿਹੜੀ ਸੜਕ ਆ ਦੋਸਤੋ, ਵੀਰ ਝੰਡਾ ਸਿੰਘ ਹੁਣਾਂ ਦੀਆਂ ਬਿਲਕੁਲ ਬਾਹਰ ਬਾਈਕਾਂ ਹਵੇਲੀਆਂ ਤੇ ਆਉਂਦੀ ਹੈ ਸੜਕ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 12 ਫਰਵਰੀ ਆ ਤੇ ਵੀਡੀਓ ਆਪਾਂ ਕੱਲ ਮਾਰਨਿੰਗ ਸਵੇਰ 13 ਫਰਵਰੀ ਨੂੰ 6 ਵਜੇ ਅਪਲੋਡ ਕਰ ਦਿਆਂਗੇ। ਪਸ਼ੂ ਟੋਟਲ ਅੱਜ 4 ਨੇ ਵੀਰ ਦੇ ਕੋਲ, ਪਸ਼ੂ ਵੈਸੇ ਹੋਰ ਵੀ ਸੀਗੇ, 2-3 ਮੱਝਾਂ ਜਿਹੜੀਆਂ ਦੋਸਤੋ ਵਿਕ ਚੁੱਕੀਆਂ ਨੇ। ਫਿਲਹਾਲ ਜਿਹੜੇ ਅੱਜ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਨੇ, ਉਹ 4 ਪਸ਼ੂ ਆ। ਇੱਕ ਵੈੜ ਬਿਲਕੁਲ ਤਾਜੀ ਸੂਈ ਸਵਾਈ ਆ, ਵੈੜ ਸੂਈ ਆ ਤੇ ਦੋ ਇੱਧਰ ਮੱਝਾਂ ਜਿਹੜੀਆਂ ਸੂਈਆਂ ਨੇ ਤੇ ਇੱਕ ਮੱਝ ਗੱਭਣ ਦਿਖਾ ਦਾਂਗੇ ਆਪਾਂ ਇਸ ਕਵਰੇਜ ਵਿੱਚ। ਸੋ ਪਸ਼ੂ ਜਿਹੜਾ ਵੀ ਪਸੰਦ ਆਊਗਾ, ਖਾਸ ਤੌਰ ਤੇ ਦੋਸਤੋ ਨਰਕ ਪਰਖਾ ਤਸੱਲੀ ਆ, ਉਹ ਘਰ ਆਣ ਕੇ ਕਰ ਲਿਓ। ਜਿਹੜਾ ਪਸ਼ੂ ਸੋਇਆ ਸਵਾਇਆ ਦੋ ਡੰਗ ਚੋਲੋ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਆ ਪੂਰੀ ਜਾਣਕਾਰੀ ਵੀਰ ਝੰਡਾ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਵੀਰ ਝੰਡਾ ਸਿੰਘ, ਠੀਕ ਠਾਕ ਸਿਹਤਾਂ?
ਵਧੀਆ ਵੀਰ ਜੀ, ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ। ਤੁਸੀਂ ਸੁਣਾਓ?
ਚਲੋ ਸ਼ੁਕਰ ਸ਼ੁਕਰ ਆ ਮਾਲਕ ਦਾ।
ਹਾਂਜੀ ਹਾਂਜੀ
ਅੱਛਾ ਵੀਰ ਝੰਡਾ ਸਿੰਘ, ਅੱਜ ਪਸ਼ੂ ਜਿੱਦਾਂ ਕਿ ਆਪਾਂ ਦੱਸਿਆ 4 ਨੇ ਆਪਣੇ ਕੋਲ।
ਹਾਂਜੀ। ਪਹੂ ਤਾਂ ਸੰਧੂ ਸਾਹਿਬ 6-7 ਹੀ ਤੇ ਅੱਜ ਸਵੇਰੇ ਨਾ 3 ਪਹੂ ਫਿਰ ਸੇਲ ਹੋ ਗਏ ਮਾਲਕ ਦੀ ਕਿਰਪਾ ਨਾਲ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਆਪਣੇ ਕੋਲ ਹੁਣ ਵੀ 4 ਪਸ਼ੂ ਆ ਜਿਹੜੇ ਆਪਾਂ ਹਜੇ ਸੇਲ ਦੇ ਲਈ ਮੌਜੂਦ ਨੇ ਤੇ ਆਪਾਂ ਡਿਟੇਲ ਕਰਨੀ ਸਾਂਝੀ ਭੈਣ ਭਰਾਵਾਂ ਨਾਲ।
ਹਾਂਜੀ ਹਾਂਜੀ ਹਾਂਜੀ, 4 ਹੈਗੇ। ਹਾਂਜੀ ਹਾਂਜੀ ਹਾਂਜੀ
ਤੇ ਕਿਹੜੇ ਪਾਸਿਓਂ ਸ਼ੁਰੂਆਤ ਕਰਦੇ ਆ ਜੀ?
ਹਾਂ, ਇਧਰੋਂ ਆ ਜਾਓ ਜੀ। ਆ ਮੱਝ।
ਇਹ ਗੱਭਣ ਤੋਂ।
ਹਾਂਜੀ, ਗੱਭਣ।
ਲਓ ਵੀ ਦੋਸਤੋ, ਗੱਭਣ ਮੱਝ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ। ਤੇ ਵੀਰ ਝੰਡਾ ਸਿੰਘ, ਕੀ ਡਿਟੇਲ ਆ, ਸੂਆ ਕਿੰਨਵਾਂ ਸੂਣ ਵਾਲੀ ਅੱਗੇ?
ਹਾਂਜੀ ਵੀਰ ਜੀ, ਇਹ ਨਾ ਚਲੋ ਉਹਨਾਂ ਨੇ ਤੇ ਆਪਾਂ ਬੰਦਿਆਂ ਨੇ ਜਿੰਨਾਂ ਤੋਂ ਆਪਾਂ ਲਈ ਨਾ ਘਰੋਂ ਆਂਦੇ ਵੀ ਤੀਜਾ ਸੂਆ ਸੂਣਾ ਇਹਨੇ।
ਹੂੰ ਹੂੰ
ਬਾਕੀ ਚਲੋ ਆਪਾਂ ਤੇ ਆਪਦੀ ਮਰਜ਼ੀ ਕੀਤੀ ਆ ਵੀ ਕਿੰਨੇ ਵੀ ਸੂਏ ਹੋਊ ਕੋਈ ਗੱਲ ਨਹੀਂ, ਮੈਂ ਨਵੀਂ ਆ।
ਜੀ।
ਬਾਕੀ ਜਿਹੜੇ ਵੀਰ ਭਰਾ ਨੇ ਕਿਸੇ ਨੇ ਲੈਣੀ ਆ ਉਹ ਆਪਣੀ ਮਰਜ਼ੀ ਕਰੇ, ਭਾਵੇਂ ਚੌਥਾ ਗਿਣ ਲੇ, ਪੰਜਵਾਂ ਗਿਣ ਲੇ, ਤੀਜਾ ਗਿਣ ਲੇ, ਉਹ ਆਪਣੀ ਆਪੋ ਆਪਣੀ ਨਾ ਆਪਣੀ ਨਰਕ ਪਰਖਣਾ ਵੀਰ ਜੀ ਲਵੇ।
ਹੂੰ ਹੂੰ ਅੱਛਾ ਵੀਰ ਝੰਡਾ ਸਿੰਘ, ਟਾਈਮ ਕਿੰਨਾ ਕੁ ਸਮਾਂ ਪੁੱਛਿਆ ਅਗਲੇ ਘਰ ਤੋਂ?
ਹਾਂਜੀ ਹਾਂਜੀ, ਦੇਣਾ ਸੰਧੂ ਸਾਹਿਬ ਇਹ ਕੋਈ 2-4 ਦਿਨ ਹੀ ਇਹਨੇ ਕਰਮਾਂ ਵਾਲੀ ਨੇ ਪੁੜੇ ਪੁੜੇ ਨਵਾਏ ਆ ਤੇ 2-4 ਦਿਨ ਹੀ ਇਹਨੇ ਕਰਮਾਂ ਵਾਲੀ ਨੇ ਖੜਨੇ ਆ।
ਅੱਛਾ ਅੱਛਾ ਅੱਛਾ। ਲਓ ਦੋਸਤੋ, ਪੁੜੇ ਪੜੇ ਨਵਾਏ ਆ, ਕੋਈ 2-4 ਦਿਨ ਸਮਾਂ ਲੈ ਜਾਊਗੀ।
ਹਾਂਜੀ ਹਾਂਜੀ, ਤੇ
ਸਫ਼ਰ 'ਚ ਜਾਂਦੇ ਹੋ ਸਕਦਾ ਵੀ ਕੋਈ 2 ਦਿਨ ਕੱਢੇ। ਤੇ ਬਾਕੀ ਪਤਲੇ ਪਿੰਡੇ ਦੀ ਆ ਵੀ ਚਮੜੀ ਜਿਹੜੀ ਆ ਦੋਸਤੋ, ਬਿਲਕੁਲ ਐਨ ਆਪਾਂ ਕਹਿ ਦਿੰਦੇ ਆ ਕਾਗਜ਼ ਵਰਗੀ ਪਤਲੀ ਸਕਿਨ ਆ, ਮੰਨ ਲਓ। ਸੋ ਬਾਕੀ ਥਣ ਲੇਵਾ ਸੋਹਣਾ, ਕਾਫੀ ਸੋਹਣਾ, ਵਧੀਆ ਵਿਖਾਲਾ ਜਿੰਨਾ ਵੀ ਆ, ਕਰੋ ਪੂਰਾ ਤਿਆਰ ਕਰੀ ਬੈਠੀ ਆ।
ਅਜੇ ਬਹੁਤ ਬਣੂਗੀ ਵੀ ਸੰਧੂ ਸਾਹਿਬ ਪੂਰੀ ਵੈਸੇ ਕਰਮਾਂ ਵਾਲੀ, ਅਜੇ ਇਹਨੇ ਸੂੰਦੀ ਸੂੰਦੀ ਨੇ ਬਣ ਜਾਣਾ ਅਜੇ ਵਧੀਆ ਇਹਨੇ।
ਚਲੋ 2-4 ਦਿਨਾਂ 'ਚ। ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਬਿਲਕੁਲ ਆ ਨੇੜਿਓਂ ਦਿਖਾ ਦਈਏ। ਲਓ ਜੀ,
ਮੱਥੇ ਮੁੱਥੇ ਤੋਂ ਫੇਸ ਤੋਂ ਜੀ ਸੰਧੂ ਸਾਹਿਬ ਬਹੁਤ ਨਵੀਂ ਲੱਗਦੀ ਮੱਝ। ਬਾਕੀ ਤੁਹਾਨੂੰ ਪਤਾ ਨਾਰਮਲ ਸੇਵਾ ਚੋਂ ਜਦੋਂ ਡੰਗਰ ਨਿਕਲਦਾ ਵਾ ਫਿਰ ਕਲੋ ਹੁੰਦਾ ਹੀ ਆ ਵੀ ਹਨੀ।
ਹਾਂ ਚਲੋ ਜੀ,
ਹਾਂਜੀ ਹਾਂਜੀ, ਬਾਕੀ ਮੈਂ ਕੱਦ ਕਾਠ ਵਾਲੀ ਆ, ਸੋਹਣੀ ਮੱਝ ਆ।
ਲਓ ਜੀ।
ਹਾਂਜੀ ਹਾਂਜੀ
ਸੋ ਦੋਸਤੋ, ਇੱਕ ਵਾਰੀ ਥਣ ਲੇਵਾ ਤੁਹਾਨੂੰ ਆਪਾਂ ਨੇੜੇ ਤੋਂ ਆ ਜ਼ਰੂਰ ਦਿਖਾ ਦਈਏ। ਆਹ ਕਰੋ ਚੈੱਕ।
ਹਾਂਜੀ,
ਆ ਲਓ, ਠੀਕ ਆ।
ਸਾਰਾ ਕੁਝ ਕਾਇਮ ਸੰਧੂ ਸਾਹਿਬ, ਦੰਦ ਖੋਰ ਸਾਰਾ ਕਰਮ ਵਾਲੀ ਦਾ ਕਾਇਮ ਆ, ਕੋਈ ਚੱਕਰ ਨਹੀਂ ਇਹੋ ਜਿਹਾ।
ਅੱਛਾ ਵੀਰ ਝੰਡਾ ਸਿੰਘ, ਕੀ ਮੁੱਲ ਕਰਦੇ ਆ, ਡਿਮਾਂਡ?
ਡਿਮਾਂਡ ਤੇ ਸੰਧੂ ਸਾਹਿਬ ਹੁਣ ਚਲੋ ਥੋੜਾ ਜਿਹਾ ਕੰਮ ਅੱਗੇ ਨੂੰ ਤੁਹਾਨੂੰ ਪਤਾ ਟਾਈਟ ਜਿਹਾ ਹੋਇਆ ਵਾ, ਬਾਕੀ ਫਿਰ ਵੀ ਆਪਾਂ ਇਹ ਗੱਲ ਹੈਗੀ ਆ ਵੀ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ, 80,000 ਚੋਂ 2000 ਮਾਣ ਕਰ ਦਾਂਗੇ ਵੀਰ ਭਰਾ ਦਾ।
ਹਾਂ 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 78 ਦੀ।
ਹਾਂਜੀ, 78,000 ਦੀ ਦੇ ਦਾਂਗੇ। ਮੱਝ ਕੱਦ ਕਾਠ ਵਾਲੀ ਜੇ, ਚੰਗੀ ਮੱਝ ਆ, ਚਲੋ ਦੁੱਧ ਵੀ ਸੋਹਣਾ ਪਵਾ ਜੂਗੀ।
ਹਾਂ ਹਾਂ
ਉਹਨਾਂ ਤੇ ਆਖਿਆ ਅਸੀਂ 14 ਕਿਲੋ ਚੋਂਦੇ ਨੇ, ਬਾਕੀ ਹੁਣ ਵੀਰ ਜੀ ਆਪਣੀ ਸੇਵਾ ਵਾ।
ਹੂੰ ਬਿਲਕੁਲ ਜੀ ਬਿਲਕੁਲ।
ਕਿੰਨੇ ਇਹ ਗੱਲ ਹੈਗੀ ਆ ਵੀ ਜਿੰਨੇ ਵੀ ਤੁਹਾਨੂੰ ਪਤਾ ਆਪਣੀ ਸੇਵਾ ਤੇ ਜੇ ਕੋਈ ਬੋੜੀ ਜਾਊ ਕਰਮਾਂ ਵਾਲੀ ਦੇ ਮਗਰ ਤੇ।
ਹੂੰ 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 ਲਓ ਦੋਸਤੋ, 78,000 ਦੀ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰ ਇੱਥੇ ਕੋਈ ਆ ਕੇ ਵੇਖੇ, ਤਸੱਲੀ ਕਰੇ ਆਪਦਾ, ਤਿੱਪ ਕੇ ਚੌਂ ਥਾਂ ਦੀ ਕੋਈ ਭਰਾ ਕੇ ਆਪਦੀ ਤਸੱਲੀ ਕਰ ਲੇ। ਤੇ ਵੀਰ ਝੰਡਾ ਸਿੰਘ, ਅਗਲੇ ਨੰਬਰ ਇੱਥੇ ਆ ਜਾਈਏ ਆਪਾਂ ਦੂਜੇ ਨੰਬਰ ਤੇ।
ਇਹ ਵੀਰ ਜੀ ਮੈਂ ਤਾਜੀ ਸੂਈ ਆ, ਅੱਜ ਇਹਨੂੰ ਚੌਥਾ ਦਿਨ ਹੋਇਆ ਵੀਰ ਜੀ ਸੂਈ ਨੂੰ।
ਅੱਛਾ ਅੱਛਾ, ਚੌਂਕ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਚੌਂਕ ਦਿਨਾਂ ਦੀ ਅਜੇ ਲੁੱਕਾ ਲੱਕਾ ਤੇ ਆ ਵੇਖੋ ਨਾ, ਉੱਤੋਂ ਇਹਨੇ ਪੁੜੇ ਪੜੇ ਵੀ ਨਹੀਂ ਕਰਮਾਂ ਵਾਲੀ ਨੇ ਕੀਤੇ, ਚੱਕੇ ਨਹੀਂ।
ਹੂੰ, ਚੱਕੇ ਨਹੀਂ ਗਏ।
ਹਾਂਜੀ, ਤੇ ਚਲੋ ਬੰਦੇ ਬਹੁਤ ਵਧੀਆ ਵਿਚਾਰੇ ਜਿੰਨਾ ਕੋ ਆਪਾਂ ਮੈਂ ਲਈ ਆ, ਉਹਨਾਂ ਨੇ ਇਹ ਗੱਲ ਦੱਸੀ ਵੀ ਅਸੀਂ ਨਾ ਕੋਈ ਪ੍ਰੋਗਰਾਮ ਸੀ ਤੇ ਉਹਨਾਂ ਕਿਤੇ ਬੱਚਾ ਬੰਨਤਾ ਗਾੜੀ ਇਹਦਾ, ਇਹਨੇ ਸਿੰਗ 'ਚ ਟੰਗ ਲਿਆ ਕਿਤੇ, ਤੁਹਾਨੂੰ ਪਤਾ ਪਸ਼ੂ ਸੀ।
ਠੀਕ ਆ। ਹਾਂ ਹਾਂ ਅੱਛਾ ਜੀ, ਰਸਾ ਰੁਸਾ ਬਿਲਕੁਲ।
ਹਾਂਜੀ ਹਾਂਜੀ, ਕੱਟੀ ਇਹਨੇ ਟੰਗ ਲਈ ਸਿਰ 'ਚ।
ਹਾਂ,
ਹਾਂਜੀ, ਅੱਜ ਪੰਜਵਾਂ ਕੁ ਦਿਨ ਹੋਊਗਾ ਇਹਨੂੰ ਸੂਈ ਨੂੰ ਕਰਮਾਂ ਵਾਲੀ ਨੂੰ।
ਅੱਛਾ ਜੀ।
ਤੇ ਦੁੱਧ ਕਰਮਾਂ ਵਾਲੀ ਥੱਲੇ ਸੰਧੂ ਸਾਹਿਬ ਝੂਠ ਮਾਰਨ ਵਾਲੀ ਗੱਲ ਹੀ ਉਸ ਤਰ੍ਹਾਂ।
ਹਾਂ,
ਹਾਂਜੀ, ਹੁਣ ਬੌਲਾ ਹੀ ਤੁਹਾਨੂੰ ਸਹੀ ਗੱਲ ਦੱਸੀਏ ਵੀ ਕਰਮਾਂ ਵਾਲੀ ਥੱਲੇ 10-11 ਕਿਲੋ ਕੰਡੇ ਵਾਲਾ ਸੰਧੂ ਸਾਹਿਬ ਬੌਲਾ ਆਊਗਾ।
ਠੀਕ ਆ।
ਹਾਂਜੀ, ਤੇ ਫਿਰ ਮਿੱਠੀ ਏਡੀ ਵੀ ਐਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਹਾਂ
ਵਿਖਾ ਫੇਸ ਖਾਲੀ ਮੂੰਹ ਮਾ ਵਿਖਾ।
ਹੂੰ ਹੂੰ ਅੱਛਾ ਅੱਛਾ, ਲਓ ਜੀ, ਬਾਕੀ ਮੂੰਹ ਮੱਥਾ ਦੋਸਤੋ ਵੇਖ ਲਓ, ਠੀਕ ਆ ਜੀ। ਸੂਵੇ ਕੋਈ ਵੀਰ ਜਿੰਨਾ ਵੀ ਆਪਦੀ ਸਮਝ ਆਉਂਦੀ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ, ਕੋਈ ਤੀਜੇ ਮੰਨ ਸਕਦਾ, ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆ।
ਹਾਂਜੀ,
10 ਕਿਲੋ ਹੁਣ ਬੌਲੇ ਤੇ ਚੱਲ ਰਹੀ ਆ, ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ ਵੀ 4-5 ਦਿਨ, 4 ਕੁ ਦਿਨਾਂ ਦਾ ਸਮਾਂ ਹੋਇਆ ਬੱਚਾ, ਚਲੋ ਕੋਈ ਉਤਾਂ ਦਾ ਇੰਸੀਡੈਂਟ ਹੋਇਆ ਵੀ ਬੱਚੇ ਨੂੰ ਰਸਾ ਵਿੱਚ ਬਿਲਕੁਲ ਸਿੰਗ ਦੇ ਪਾ ਕੇ ਕਿਤੇ ਨਾ ਕਿਤੇ ਬੱਚਾ ਜਿਹੜਾ ਦੋਸਤੋ ਮਰ ਗਿਆ, ਠੀਕ ਆ।
ਖੁੱਲੀ ਟੈਟ ਨਾ ਬੰਨ ਨਹੀਂ, ਖੁੱਲੀ ਬੰਨ ਥੋੜੀ।
ਤੇ ਬਾਕੀ ਚੋਣ ਚਾਣ ਚੰਗੀ ਹੈ ਜੀ, ਠੀਕ ਹੈ ਜੀ।
ਵਧੀਆ ਵਧੀਆ ਵੀਰ ਜੀ ਵਧੀਆ।
ਇਸੇ ਤਰ੍ਹਾਂ ਪਹਾੜੇ ਤੇ ਮਿਲਦੀ ਫਿਰ ਹੁਣ।
ਹਾਂਜੀ ਹਾਂਜੀ, ਪਹਾੜੇ ਤੇ ਵੀਰ ਜੀ ਮਿਲਦੀ ਆ।
ਹਾਂ
ਬਾਕੀ ਇਹ ਆ ਵੀ ਵੀਰ ਜੀ ਸਾਰਾ ਬਿਲਕੁਲ ਓਕੇ ਆ, ਸਾਰੀ ਚਵਾਈ ਚ ਵੀ ਬਿਲਕੁਲ ਓਕੇ ਆ।
ਹੂੰ ਹੂੰ
ਇੱਕ ਨਾ ਚਲੋ ਮੈਂ ਸਵੇਰੇ ਖਾਲੀ ਮੰਨ ਲਓ ਕੀਤੀ ਸੀ ਰਾਤੀ, ਤੇ ਵੀਰ ਜੀ ਮੈਨੂੰ ਨਾ ਥੋੜਾ ਜਿਹਾ ਨਾ ਤੁਹਾਨੂੰ ਮੈਂ ਦੱਸਾਂ ਗੱਲ ਵੀ ਥਣ ਸਹੀ ਆ, ਚਾਰੇ ਓਕੇ ਆ।
ਹਾਂ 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 ਹੂੰ ਹੂੰ
ਇੱਧਰਲੇ ਥਣ 'ਚ ਨਾ ਕਬਹਿਣੀ ਆਲਦੇ ਚੋਂ ਮੈਨੂੰ 5-7 ਧਾਰਾਂ 10 ਵੀਰ ਜੀ ਘੱਟ ਲੱਗੀਆਂ ਥੋੜੀਆਂ ਜਿਹੀਆਂ।
ਅੱਛਾ ਜੀ,
ਕੋਈ ਮੇਰਾ ਵੀਰ ਭੈਣ ਭਰਾ ਕੋਈ ਵੀ ਨਾ ਚੇਤਾ ਰੱਖੇ ਉਹ ਗੱਲ ਨੂੰ।
ਬਿਲਕੁਲ ਬਿਲਕੁਲ,
ਤੇ ਬਾਕੀ ਚਵਾ ਪਸਮਾ ਭਾਵੇਂ ਇਦਾਂ ਹੀ ਬਹਿ ਜਾਓ ਥੱਲੇ ਕਰਮ ਵਾਲੀ ਨੂੰ।
ਠੀਕ ਆ ਜੀ, ਠੀਕ ਆ।
ਲੇਵਾ ਲੂਆ ਵੇਖੋ ਸੰਧੂ ਸਾਹਿਬ, ਬਰੀਡ ਬਰੂਡ ਵੇਖੋ ਕਿੱਡੀ ਲੱਗੀ ਕਰਮ ਵਾਲੀ ਨੂੰ। ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਉਲਟ ਬਹਿਣੀ ਵਾਲੇ ਪਾਸਿਓਂ ਵੀਰਾਂ ਦਾ ਵੀ ਮਗਰਲੇ ਥਣ ਦੇ ਵਿੱਚੋਂ ਕੋਈ 5 7 8 10 ਧਾਰਾਂ ਦਾ ਜਿਹੜਾ ਫਰਕ ਹੈਗਾ ਉਹ ਤੁਹਾਨੂੰ ਦੱਸ ਦਿੱਤਾ ਵਿੱਚ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਦੀ ਚੋਕੇ ਆਪਦੀ ਬਿਲਕੁਲ ਸੂਝ ਬੂਝ ਨਾਲ ਤਸੱਲੀ ਕਰ ਸਕਦਾ, ਠੀਕ ਹੈ ਜੀ। ਜੋ ਵਿੱਚ ਜ਼ਿਕਰਯੋਗ ਗੱਲ ਹੁੰਦੀ ਹੈ ਉਹ ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤੀ ਆ।
ਪਹਿਲਾਂ ਕਰਾਂਗੇ ਸੰਧੂ ਸਾਹਿਬ, ਕੋਈ ਪੈਸੇ ਵਾਲੇ ਭੈਣ ਭਰਾ ਨਾ ਤੁਹਾਨੂੰ ਪਤਾ ਆਨਲਾਈਨ ਵੀ ਮਾਲ ਜਾਂਦਾ ਵਾ, ਤੇ ਮੁੜ ਕੇ ਕੋਈ ਜਾ ਕੇ ਵੀਰ ਭਰਾ ਕੋਈ ਲਾਮਾ ਨਾ ਦਵੇ।
ਹਾਂਜੀ,
ਤੇ ਬਾਕੀ ਹਾਂ ਇਹ ਗੱਲ ਨਹੀਂ ਜੇ ਵੀ ਆਪਾਂ ਆਖਦੇ ਨੇ ਭਾਵੇਂ ਤਿੱਲੜ, ਉਹ ਗੱਲ ਨਹੀਂ ਜੇ, ਧਾਰਾਂ ਹੀ ਘਾਟਾ, ਥਣ ਪਸਮ ਦਾ ਵੀ ਪੂਰਾ ਜੇ, ਤੇ ਸਾਰਾ ਕੁਝ ਹੀ ਪੂਰਾ ਵਾ ਮੰਨ ਲਓ।
ਹਾਂ ਹਾਂ ਅੱਛਾ ਜੀ।
ਬਾਕੀ ਇਹ ਆ ਵੀ ਮਗਰੋਂ ਕਈ ਵਾਰੀ ਲੱਗਦਾ ਵਾ ਵੀ ਜਿਵੇਂ ਹੁੰਦਾ ਵੀ ਪੰਜ ਚਾਰ ਧਾਰਾਂ ਘੱਟ ਹੋਣ।
ਇੱਕੇ ਵਾਰੀ ਪਸਮਾ ਆਉਂਦਾ, ਇੱਕੇ ਵਾਰੀ ਖਾਲੀ ਹੁੰਦੀ ਆ।
ਇੱਕੇ ਵਾਰੀ ਸਾਰਾ ਪਸਮਾ ਇੱਕੇ ਵਾਰੀ ਆਉਂਦਾ।
ਇਹ ਤਾਂ ਨਹੀਂ ਹੈਗਾ ਵੀ ਦੋ ਚਾਰ ਧਾਰਾਂ ਆਈਆਂ ਫੇਰ ਪਸਮਾ ਟੁੱਟ ਗਿਆ ਫੇਰ ਆ ਗਿਆ।
ਨਾ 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 ਵੀਰ ਜੀ, ਨਾ ਨਾ। ਬਾਕੀ ਇਹ ਆ ਵੀ ਚਲੋ ਵੇਖੋ ਆਪ ਸਾਰਾ ਨਾ, ਮੰਨ ਲਓ ਵੀ ਮੈਂ ਸਾਰੀ ਵੇਖ ਲਓ ਵੀ ਵਿਚਾਰੀ ਨੂੰ ਕੱਦ ਕਾਠੀ ਵੀ ਕਿੱਡੀ ਵਧੀਆ ਲੱਗੀ ਆ ਤੇ ਬਰੀਡ ਬੂਡ ਵੀ ਕਿੱਡੀ ਵਧੀਆ, ਵੇਖੋ ਅੱਖ ਵੀ ਕਾਲੀ, ਮੱਥਾ ਵੀ ਕਾਲਾ।
ਠੀਕ ਆ। ਹਾਂ ਹਾਂ ਆ ਹੈ ਮੈਨੂੰ ਲੱਗਦਾ ਸਾਰੀ, ਚਲੋ ਕੁਝ ਕੁ ਵਾਲ ਹੀ ਪਿੱਛੇ ਵਾਈਟ ਆ ਪੂਛ ਤੇ, ਬਾਕੀ ਸਾਰੀ ਬਲੈਕ ਹੀ ਆ।
ਹਾਂਜੀ, ਪੂਛ ਹੀ ਆ ਥੋੜੇ ਜਿਹਾ, ਵੇਖੋ ਜੀ ਪੂਛ ਥੋੜੇ ਜਿਹੀ ਆ ਵੇਖੋ ਸਾਰੀ, ਬਾਕੀ ਕਰਮਾਂ ਵਾਲੀ ਸਾਰੀ ਬਲੈਕ ਆ।
ਲਓ ਵੀ ਭਰਾਵੋ, ਇਹ ਮੱਝ ਆ, ਬਾਕੀ ਹੁਣ ਬੌਲੇ ਤੇ ਚੱਲਣ ਡਈ ਆ, ਕਰਮ ਵਾਲੀ ਕੋਈ 10 ਕਿਲੋ ਦੇ ਨੇੜੇ ਤੇੜੇ ਹੈਗਾ।
ਹਾਂਜੀ ਹਾਂ ਹਾਂ
ਦੁੱਧ ਚੰਗਾ ਚਵਾ ਦਊਗੀ ਤੇ ਚੋਣ ਚਾਣ ਵੀ ਪੂਰੀ ਫਿੱਟ ਫਾਟ ਆ। ਕੋਈ ਵੀਰ ਆਪਦੀ ਆਣ ਕੇ ਨਰਕ ਪਰਖ ਕਰ ਲੇ, ਤਸੱਲੀ ਕਰ ਲੇ।
ਹਾਂਜੀ।
ਵੀਰ ਝੰਡੇ, ਕੀ ਮੁੱਲ ਕਰਦੇ ਆਂ ਦਾ?
ਮੈਂ ਤੇ ਸੰਧੂ ਸਾਹਿਬ ਭਾਵੇਂ 80 82 ਦੀ ਵੇਚ ਲਈਏ ਜਿੱਦਾਂ ਦੁੱਧ ਆ, ਬਾਕੀ 72,000 ਦੀ ਸੰਧੂ ਸਾਹਿਬ ਮੱਝ ਦੇ ਦਈਏ।
ਹਾਂ, 72 ਦੀ।
ਹਾਂਜੀ, 72 ਦੀ।
ਚਲੋ ਹੋਰ ਕਰ ਦਿਓ ਜੀ ਮਾਨਤਾਨ, ਜਿੰਨਾ ਵੀ ਹੋ ਸਕਦਾ ਉਹ ਜ਼ਰੂਰ ਕਰ ਦਿਓ।
ਕਿਉਂ ਨਹੀਂ, ਕਰ ਦਾਂਗੇ, ਥੋੜਾ ਬਹੁਤਾ ਕਰ ਦਾਂਗੇ।
ਲਓ ਵੀ ਦੋਸਤੋ, ਮਾਨਤਾਨ ਹੋਰ ਹੋ ਜਾਊਗਾ।
ਹਾਂਜੀ ਹਾਂਜੀ, ਬਾਕੀ ਨਾ ਹਾਂਜੀ ਹਾਂਜੀ, ਦੁੱਧ ਸੰਧੂ ਸਾਹਿਬ 10 11 ਕਿਲੋ ਹੀ ਕੰਡੇ ਵਾਲਾ ਜੀ।
ਠੀਕ ਆ, 72,000। ਅੱਛਾ,
ਇਹ ਝੂਠ 1 ਰੁਪਈਏ ਦਾ ਵੀ ਜਿੰਨਾ ਹੋਊਗਾ, ਜੇ ਆਪਾਂ ਥਣ ਦਾ ਮਾੜਾ ਜਿਹਾ ਦੱਸ ਸਕਦੇ ਆ ਨਾ ਵੀ ਮੰਨ ਲਓ ਥਣ 'ਚ, ਤੇ ਆਪਾਂ ਦੁੱਧ ਦਾ ਵੀ ਦੱਸ ਸਕਦੇ ਆ, ਕਹੇ ਭੈਣ ਭਰਾ ਨੂੰ ਦਿੱਕਤ ਨਾ ਆਵੇ, ਕਿਉਂ ਇਹੋ ਫੋਨ ਕਰੇ ਵੀ ਵੀਰ ਜੀ ਵਧੀਆ ਵਾ, ਮੈਂ ਮਾੜੀ ਨਹੀਂ ਆਪਾਂ।
ਹਾਂ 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 ਹਾਂ, ਬਿਲਕੁਲ ਜੀ ਬਿਲਕੁਲ ਸਹੀ ਹੈ। ਠੀਕ ਆ ਜੀ, ਠੀਕ ਆ ਵੀਰ ਝੰਡਾ ਸਿੰਘ, ਅੱਗੇ ਆ ਜਾਈਏ ਆਪਾਂ ਤੀਸਰੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਆ ਗਈ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਅੱਗੇ ਗ੍ਰੇਡਡ ਵਿੱਚ ਹੀ ਕੋਈ ਵੀਰ ਮੰਨ ਸਕਦਾ, ਮੱਥਾ ਮੁੱਥਾ ਬੱਲਾ, ਮਗਰਲੇ ਖੁਰ ਧੋਤੇ ਆ।
ਹਾਂਜੀ
ਤੇ ਅੱਛਾ ਵੀਰ ਝੰਡੇ, ਇਹ ਸੂਈ ਹੈ ਮੈਂ, ਇਹਦਾ ਸਮਾਂ ਕਿੰਨਾ ਕੁ ਹੋ ਗਿਆ?
ਹਾਂਜੀ, ਸੂਈ ਵੀਰ ਜੀ ਇਹਦਾ ਸਮਾਂ ਵੀਰ ਜੀ ਅੱਜ 20 ਤੋਂ 22 ਦਿਨ ਇਹਨੂੰ ਸੂਈ ਨੂੰ ਹੋਏ ਆ।
ਅੱਛਾ ਜੀ,
ਇਹ ਤੀਜਾ ਸੂਆ ਵੀਰ ਜੀ, ਗਰੰਟੀ ਨਾਲ ਝੋਟੀ ਘਰੋਂ ਆਪਾਂ ਲਈ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਬਾਕੀ ਚਵਾ ਪਸਮਾ ਵੀਰ ਜੀ ਬਿਲਕੁਲ ਇਹਦਾ ਓਕੇ ਜੇ।
ਹਾਂ ਹਾਂ,
ਦੁੱਧ ਵੀਰ ਜੀ ਕੰਡੇ ਵਾਲਾ ਇਹਦੇ ਥੱਲੇ ਹੋਊਗਾ ਤੇ 10 ਕਿਲੋ, ਜਿੱਦਾਂ ਮਰਜ਼ੀ ਕੋਈ ਆਪਦਾ ਜੇ ਮੰਨ ਲਓ ਵੀ ਵਿਖਾਵਾ 12 ਕਿਲੋ ਦਾ, 10 ਕਿਲੋ ਕੰਡੇ ਵਾਲਾ ਵੀਰ ਜੀ ਮੇਰੇ ਕੋਲ ਭਲਾ ਕੋਈ 4 ਡੰਗ ਵੀਰ ਚੋ ਕੇ ਲੈ ਜੀ।
ਅੱਛਾ ਜੀ, ਹਾਂ ਹਾਂ ਹਾਂ, ਵੀ 10 ਕਿਲੋ।
ਹਾਂਜੀ, 10 ਕਿਲੋ ਕੰਡੇ ਵਾਲਾ, ਮਗਰ ਕੱਟੀ ਆ
ਵੀ ਲੀਟਰ ਵਾਲਾ ਵੀ ਕਿਲੋਆਂ ਜਾਨੀ ਵੀ ਕੰਡੇ ਵਾਲਾ ਵੀ ਹੈਗਾ।
ਕੰਡੇ ਵਾਲਾ। ਹਾਂਜੀ, 10 ਕਿਲੋ ਕੰਡੇ ਵਾਲਾ ਵੀਰ ਜੀ।
ਲਓ ਦੋਸਤੋ, 10 ਕਿਲੋ ਬਿਲਕੁਲ ਨੈਟ ਜਿਹੜਾ ਦੁੱਧ ਹਾਜ਼ਰ ਆ।
ਹਾਂਜੀ,
ਤੇ ਸੂਈ ਨੂੰ ਕਿੰਨਾ ਸਮਾਂ ਦੱਸਿਓ ਕੋਈ ਫਿਰ?
ਇਹਨੂੰ ਵੀਰ ਜੀ ਇੰਨਾ ਹੋਇਆ ਮੰਨ ਲਓ ਵੀ ਬੱਚਾ ਇੰਨਾ ਕਾ ਵੀਰ ਜੀ 18 ਦਾ ਹੋਵੇ, 20 ਦਾ ਹੋਵੇ, 22 ਦਾ ਹੋਵੇ, ਕੱਟੀ ਆਈ ਮਗਰ ਬਹੁਤ ਵਧੀਆ ਵੇਖੋ।
ਮਗਰ ਵੀ ਕੱਟੀ।
ਹਾਂਜੀ
ਲਓ ਜੀ, ਮਗਰ ਵੀ ਕੱਟੀ ਆ, ਮਦਰ ਦੇ ਉੱਪਰ ਹੀ ਆ। ਮੱਥਾ ਮੁੱਥਾ ਇਹਦਾ ਵੀ ਵਾਈਟ ਆ ਵਿੱਚ, ਵੇਖੋ ਚਿੱਟੇ ਫੁੱਲ ਬਣਿਆ ਮੱਥੇ 'ਚ। ਤੇ 20 ਦਿਨਾਂ ਦਾ, 22 ਦਿਨਾਂ ਦਾ ਇੱਥੇ ਕੋਈ ਸੂਆ ਵੀ ਰੰਗ ਕੇ ਸੌਦਾ ਕਰ ਲੇ। ਠੀਕ ਆ ਜੀ।
ਹਾਂਜੀ
ਤੇ ਮਗਰ ਕੱਟੀ ਆ।
ਹਾਂਜੀ,
ਬਾਕੀ ਧਾਰਾਂ ਧੂਰਾਂ ਚੋਣ ਜਾਣ ਵੀਰ ਝੰਡਾ ਸਿਆਂ ਬਿਲਕੁਲ।
ਵਧੀਆ ਵੀਰ ਜੀ। ਐ ਮੈਂ ਨਾ ਥਣ ਚੱਡਾ ਵੀ ਇਹ ਨਾ ਤੁਹਾਨੂੰ ਦੱਸਾਂ, ਸਵੇਰੇ ਨਾ ਆਈ ਆ ਤੇ ਲੇਟ ਲੂਟ ਬੜੀ ਚੋਈ ਆ। ਇਹ ਕਰਮ ਵਾਲੀ ਐ ਤਣ ਜਾਂਦੀ ਜੇ, ਚੱਡਾ ਚੁੱਡਾ ਬੜਾ ਕਰਮ ਵਾਲੀ ਨੂੰ ਲੱਗਾ ਵਾ ਵਧੀਆ ਬਹੁਤ, ਥਣ ਭਾਂਡਾ ਬਹੁਤ ਟਿਕਾਣੇ ਲੱਗਾ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਵੇਰੇ ਘੱਟੋ ਘੱਟ 9 ਵਜੇ ਦੀ ਸੰਧੂ ਸਾਹਿਬ ਚੋਈ ਜੇ, ਆ ਵੇਖੋ।
ਆਹ ਲਓ ਜੀ। ਸੋ ਫੇਸ ਕੁਆਲਿਟੀ ਵੇਖੋ ਦੋਸਤੋ, ਮੂੰਹ ਮੱਥੇ ਦੀ ਵੀ ਚੰਗੀ ਆ, ਸਾਫ ਸੁਥਰੀ ਆ ਕਰਮਾਂ ਵਾਲੀ ਜਿੰਨੀ ਵੀ ਆ।
ਹਾਂਜੀ ਹਾਂਜੀ ਹੂੰ ਹਾਂਜੀ
ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ, ਵਿਖਾ ਲਾ। ਆ ਲੰਮਾ ਤੁਰਦੀ ਆ।
ਹਾਂਜੀ ਹਾਂਜੀ
ਹਾਂ ਹਾਂ, ਲੈ ਠੀਕ ਆ। ਹਾਈਟ ਮੀਡੀਅਮ ਵੀ ਵੀਰ ਕੋਈ ਮੰਨ ਕੇ ਸੌਦਾ ਕਰ ਲੇ, ਮੀਡੀਅਮ ਹਾਈਟ ਤੇ ਬਾਕੀ ਮੂੰਹ ਮੱਥੇ ਦੀ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ।
ਹਾਂਜੀ
ਠੀਕ ਆ ਜੀ, ਬਿਲਕੁਲ ਇੱਕੋ ਜਿਹਾ ਪਿੱਠ ਪੁੜਾ। ਠੀਕ ਆ ਜੀ, ਖੁੱਡੇ ਖਾਡੇ ਇੱਕੋ ਜਿਹੇ ਸਾਰੇ ਪਾਸਿਓਂ, ਕੋਈ ਕਾਮੀ ਪੇਸ਼ੀ ਜਿਹੜੀ ਦੋਸਤੋ ਦੀਂਦੀ ਹੋਈ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ।
ਹਾਂਜੀ ਹਾਂਜੀ। ਬਾਕੀ ਨਾ ਚਵਾ ਚੂਜ ਸੰਧੂ ਸਾਹਿਬ ਕੋਈ ਗੱਲ ਨਹੀਂ ਜੇ, ਬੱਚੇ ਦਾ ਵੀ ਪੂਰਾ ਕਰਦੀ ਆ।
ਆਹ ਲਓ। ਹਾਂਜੀ।
ਇੱਕ ਗੱਲ ਜੇ ਇਹਨੂੰ ਨਾ ਗਾੜੀ ਜਦੋਂ ਆਪਾਂ ਚੋਨੇ ਆ ਨਾ, ਉਦੋਂ ਇਹ ਉਹਨਾਂ ਵੰਡ ਪਾ ਕੇ ਗਜਾਈ ਜੇ ਗਾੜੀ, ਠੀਕ ਆ।
ਹੂੰ ਹੂੰ। ਅੱਛਾ ਜੀ।
ਉਹ ਬੰਦਿਆਂ ਜਿੰਨਾ ਕੋ ਆਪਾਂ ਲਈ ਆ ਨਾ, ਉਹ ਆਂਦੇ ਜਿੰਨਾ ਵੀ ਸਾਤੋਂ ਮਾਲ ਸਾਰਾ ਅਸੀਂ ਗਾੜੀ ਵੰਡ ਪਾ ਕੇ ਚੋਨੇ ਆ।
ਹਾਂ ਹਾਂ। ਅੱਗੇ ਨਾਲ ਹੀ ਵੰਡ ਪਾਲਣ, ਨਾਲ ਹੀ ਬੱਚਾ ਛੱਡ ਦੋ।
ਹਾਂਜੀ, ਬੱਚਾ ਛੱਡ ਲੈਂਦੇ ਆ।
ਅੱਛਾ।
ਬਾਕੀ ਇਹ ਗੱਲ ਹੈਗੀ ਆ ਵੀ ਜਿਸ ਤਰ੍ਹਾਂ ਕਈ ਵੀਰ ਭਰਾ ਸ਼ੱਕ ਕਰਨਗੇ ਵੀ ਕਿੱਦਾਂ ਬੱਚੇ ਦੇ ਵੀ ਵੀਰ ਜੀ ਮੰਨ ਲਓ ਮਗਰ ਮਗਰ ਭੱਜੀ ਫਿਰਦੀ ਜੇ, ਤੇ ਸਾਰਾ ਬਿਲਕੁਲ ਜਿਹੜਾ ਵਾ ਵੀਰ ਜੀ ਆਪਾਂ ਨਾ ਚਲੋ ਆਪਣੀ ਤੇ ਵੀਰ ਜੀ ਇਹ ਹੁੰਦੀ ਦਿਲ ਦੀ ਖਵਾਇਸ਼ ਵੀ ਆਪਾਂ ਕਹੇ ਭੈਣ ਭਰਾ ਨੂੰ ਆਪਾਂ ਝੂਠ ਨਹੀਂ ਦਵਾਨੀ ਦਾ ਵੀ ਮਾਰਨਾ, ਠੀਕ ਹੈ ਨਾ ਗੱਲ।
ਹਾਂ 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 ਹਾਂ। ਹੂੰ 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 ਹੂੰ
ਕਿਉਂ ਜੋ ਵੀ ਆ ਮੰਨ ਲਓ ਆਪਾਂ ਜਿਹੜੀ ਗੱਲ ਵੀਡੀਓ 'ਚ ਵੀ ਦੱਸਦੇ ਆ ਤੇ ਮਗਰੋਂ ਵੀ ਕਈ ਗੱਲਾਂ ਜਿਹੜੀਆਂ ਆਪਾਂ ਨੂੰ ਸੰਧੂ ਸਾਹਿਬ ਚੇਤਾ ਭੁੱਲ ਜਾਂਦਾ ਨਾ, ਚਲੋ ਵੀ ਮੰਨ ਲਓ ਕੈਮਰੇ ਦੇ ਸਾਹਮਣੇ ਆਪਾਂ ਜੇ ਕੋਈ ਉਹ ਭੈਣ ਭਰਾ ਕੋਈ ਫੋਨ ਕਰਦਾ ਤੇ ਆਪਾਂ ਉਹਨੂੰ ਦੱਸੀ ਦੀਆਂ ਵਾ, ਠੀਕ ਹੈ ਨਾ ਗੱਲ।
ਹੂੰ ਹੂੰ। ਚਾਹੀਦਾ ਵੀ ਹੈਗਾ ਜੀ, ਕਿਸੇ ਭੈਣ ਭਰਾ ਨੇ ਪਤਾ ਨਹੀਂ ਆਨਲਾਈਨ ਹੀ ਖਰੀਦ ਲੈਣੀ, ਫਿਰ ਪੂਰੀ ਜਾਣਕਾਰੀ ਚਾਹੀਦੀ ਆਪਾਂ ਨੂੰ ਦੱਸਣੀ।
ਹਾਂਜੀ ਹਾਂਜੀ। ਹੁਣ ਕਈ ਹੁਣ ਵੀਰ ਭਰਾ ਚਲੋ ਇਹ ਸਵਾਲ ਕਰਦੇ ਆ, ਆਂਦੇ ਵੀਰ ਜੀ ਵੀ ਨਹੀਂ ਤੁਸੀਂ ਜਿਹੜੀ ਕੋਈ ਗੱਲ ਕਰਦੇ ਜੇ ਆਪਣੀ ਵਜਨ ਵਾਲੀ ਕਰਦੇ ਜੇ।
ਹਾਂ ਬਿਲਕੁਲ ਜੀ,
ਵੇਖੋ ਜੀ ਵੀਰ ਜੀ, ਫਾਇਦਾ ਹੀ ਉਸ ਗੱਲ ਦਾ ਵਾ ਜਿਹੜੀ ਗੱਲ 'ਚ ਕੋਈ ਵਜਨ ਹੋਵੇ ਉਹ ਕਰਨੀ ਚਾਹੀਦੀ ਆ। ਹੁਣ ਕੋਈ ਭੈਣ ਭਰਾ ਮੇਰੇ ਤੋਂ ਲੈ ਜੇ, ਮੈਨੂੰ ਦੱਸਿਆ ਨਾ ਜਾਵੇ ਮੰਨ ਲਓ, ਠੀਕ ਹੈ ਨਾ ਗੱਲ, ਉਹ ਮੰਨ ਲਓ ਕਈ ਹੁੰਦਾ ਨਾ, ਮੰਨ ਲਓ ਆਪਾਂ ਕਈ ਵਾਰੀ ਪਿਛਲੀਆਂ ਵੀਡੀਓ 'ਚ ਵੀਰ ਜੀ ਮਹੀਆਂ ਵੇਚਦੇ ਰਹੇ ਆ।
ਬਿਲਕੁਲ ਬਿਲਕੁਲ। ਆ
ਇੱਕ ਮੰਨ ਲਓ ਅਸੀਂ ਮਹਿ ਲਈ ਤੇ ਉਹ ਗਾਲ ਲਏ ਨਾ ਲੱਤਾਂ ਨੂੰ ਉਹਨਾਂ ਜੂੜ ਪਾਉਣ ਗਜਾਈ, ਘਰ ਦੀ ਕੱਟੀ ਉਹਨਾਂ ਦੀ।
ਹਾਂ ਹਾਂ ਹਾਂ।
ਉਹਨੇ ਹਿਸਾਬ ਲਓ ਜਦੋਂ ਉਹਨੂੰ ਜੂੜ ਪਾਉਣਾ ਨਾ, ਮਾੜੀ ਜਿਹੀ ਰੱਸੀ ਉਡਾ ਲੈਣੀ ਅਗਲੀਆਂ ਲੱਤਾਂ ਨੂੰ, ਉਹਨੇ ਮਿਲਣਾ ਨਹੀਂ ਤਾਂ ਉਹਨੇ ਘੇਰੇ ਘੇਰੇ ਤੁਰੀ ਆਉਣਾ।
ਮਿਲਣਾ।
ਤੇ ਉਹਨਾਂ ਬੰਦਿਆਂ ਕੋਲ ਇੱਕ ਮੈਂ ਮੱਝ ਲਿਆਇਆ ਤੇ ਉਹ ਮਗਰਲੀਆਂ ਲੱਤਾਂ ਨੂੰ ਪਾਉਂਦੇ ਚਾਚੇ ਤਾਏ ਦੇ ਪੁੱਤ ਮੰਨ ਲਓ, ਤੇ ਉਹਨੇ ਨਾ ਹਿਸਾਬ ਲਾ ਲਓ ਵੀ ਮਗਰਲੀਆਂ ਲੱਤਾਂ ਨੂੰ ਪਾਉਣਾ ਜੂੜ ਮਾੜਾ ਜਿਹਾ, ਤੇ ਉਹਨੇ ਤਾਂ ਆਦਤ ਹੁੰਦੀ ਜਿਵੇਂ ਦਾ ਡੰਗਰ ਮਰਜ਼ੀ ਗਜਾ ਲਓ ਵੀਰ ਜੀ।
ਬਿਲਕੁਲ ਜੀ ਬਿਲਕੁਲ। ਬਸ ਜੀ ਬਸ, ਜਿਵੇਂ ਮਰਜ਼ੀ ਗਜਾ ਲਿਆ ਬਸ ਕੇ।
ਹਾਂਜੀ ਹਾਂਜੀ। ਤੇ ਬਾਕੀ ਇਹ ਗੱਲ ਹੈਗੀ ਚਲੋ ਆਪ ਨਾਰਮਲ ਮਾਲ ਬੜਾ ਸੀ ਵੀਰ ਜੀ ਉਹਨਾਂ ਕੋਲ, ਤੇ ਆਪਾਂ ਤੇ 10 ਕਿੱਲੋ ਚੋ ਕੇ ਲਿਆਂਦੀ ਆ ਮਿਣ ਕੇ ਠੰਡਾ ਕਰਕੇ, ਇਹ 'ਚ ਨਹੀਂ ਕੋਈ ਗੱਲ ਹੈਗੀ।
ਹਾਂ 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 ਹਾਂ।
ਆਪਦਾ ਕੋਈ ਭੈਣ ਭਰਾ ਸ਼ਰਮ ਨਾ ਗਿਣੇ, ਅਗਲੇ ਨੇ ਪੈਸੇ ਦੇਣੇ ਆ।
ਠੀਕ ਆ, ਠੀਕ ਆ,
ਦੋ ਡੰਗ ਅਗਲਾ ਆਪਦਾ ਲੀਟਰ ਮਾਰੇ ਵੀਰ ਜੀ।
ਠੀਕ ਆ। ਅੱਛਾ ਵੀਰ ਝੰਡੇ ਕੀ ਕਰਦੇ ਆ ਮੁੱਲ ਇਹਦਾ?
ਮੁੱਲ ਵੀਰ ਜੀ ਆਪਾਂ ਇਹਦਾ ਮੰਨ ਲਓ ਇਹ ਗੱਲ ਹੈਗੀ ਆ ਵੀ ਮੁੱਲ ਤੇ ਵੀਰ ਜੀ ਕਰਦੇ ਆ ਝੋਟੀ ਦਾ ਆਪਾਂ 85,000 ਤੇ 80,000 ਦੀ ਵੀਰ ਜੀ ਝੋਟੀ ਦੇ ਦਈਏ।
ਹਾਂਜੀ, 80 ਦੀ।
ਹਾਂਜੀ ਹਾਂਜੀ। ਚਵਾ ਪਸਮਾ ਪੂਰਾ ਵਧੀਆ ਹੋਊ ਜੇ, ਮਗਰ ਵੀ ਕੱਟੀ ਆ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, 80,000 ਦੀ ਵੀਰ ਝੰਡਾ ਸਿੰਘ ਕਹਿੰਦਾ ਵੀ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਬਾਕੀ ਛੋੜ ਛੱਪੇ ਦੋਸਤੋ ਹੁੰਦੇ ਰਹਿੰਦੇ ਆ ਸਾਰੇ ਪਸ਼ੂਆਂ ਦੇ ਵਿੱਚੋਂ, ਜੋ ਵੀ ਮਾਨਤਨ ਬਣਿਆ ਮੌਕੇ ਤੇ ਉਹ ਹੁੰਦਾ ਰਹਿੰਦਾ।
ਹਾਂ
ਠੀਕ ਆ। ਬਾਕੀ ਇਹ ਮੱਝ ਆ, ਚਾਰੇ ਥਾਣਾ ਪ੍ਰੋਪਰ ਤੁਹਾਨੂੰ ਪੂਰੀ ਡਿਟੇਲ ਜਿਹੜੀ ਮਿਲ ਹੀ ਚੁੱਕੀ ਆ। ਬਾਕੀ ਆ ਇੱਕ ਵਾਰੀ ਤੁਹਾਨੂੰ ਫੇਰ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਥੋੜਾ ਜਿਹਾ ਹੋਰ ਨੇੜੇ ਤੋਂ ਥਣ ਤੁਹਾਨੂੰ ਦਿਖਾ ਦਈਏ। ਆਹ ਕਰੋ ਚੈੱਕ। ਠੀਕ ਆ। ਸੋ 10 ਕਿਲੋ ਤੇ ਕਰਮਾਂ ਵਾਲੀ ਚੱਲਣ ਡਈ ਆ। ਬਾਕੀ ਜਿਵੇਂ ਜਿਵੇਂ ਪਰਫਾਰਮ ਕਰਨਾ, ਜਿਵੇਂ ਜਿਵੇਂ ਚਵਾਈ ਹੁੰਦੀ ਆ, ਪਿਛਲੇ ਘਰ ਨੇ ਗਜਾਈ ਉਵੇਂ ਉਵੇਂ ਤੁਹਾਨੂੰ ਉਹ ਵੀ ਪੂਰੀ ਡਿਟੇਲ ਦੱਸ ਹੀ ਦਿੱਤੀ ਆ, ਤਾਂ ਜੋ ਕਿ ਕਿਸੇ ਵੀਰ ਨੂੰ ਤੰਗੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਪੂਰੀ ਦੱਸਣੀ ਪੂਰੀ ਸੰਧੂ ਸਾਹਿਬ, ਕੋਈ ਘੱਟ ਨਹੀਂ ਦੱਸਣੀ। ਹਾਂਜੀ ਹਾਂਜੀ।
ਕਿਉਂ ਮੁੜ ਕੇ ਕੋਈ ਭੈਣ ਭਰਾ ਕੋਲੋਂ ਜਾ ਕੇ, ਬਾਕੀ ਹੋਰ ਵੀਰ ਜੀ ਕੋਈ ਇਹ ਚ ਕੋਈ ਕਾਜ ਨਹੀਂਗਾ।
ਹਾਂ
ਜਿਹੜੀ ਜਿਹੜੀ ਕੋਈ ਗੱਲ ਵੀਰ ਜੀ ਆਪਾਂ ਪਹਿਲਾਂ ਦੱਸਾਂਗੇ, ਕਿਉਂਕਿ ਮੁੜ ਕੇ ਭੈਣ ਭਰਾ ਜਾ ਕੇ ਨਾ ਜਿਹਦੇ ਹੁਣ ਇੰਨੇ ਪੈਸੇ ਲਾਉਣੇ ਆ ਤੇ ਤੁਹਾਨੂੰ ਪਤਾ ਫਿਰ ਜਾ ਕੇ ਕੋਈ ਪਰੇਸ਼ਾਨੀ ਆਵੇ, ਫਿਰ ਆਪਾਂ ਨੂੰ ਵੀ ਹੁੰਦਾ ਵੀ ਪੈਸੇ ਲਏ ਅਗਲੇ ਤੋਂ।
ਹਾਂ, ਨਹੀਂ ਸਹੀ ਗੱਲ ਵੀਰ, ਦੱਸਣਾ ਫਰਜ਼ ਬਣਦਾ ਆਪਣਾ, ਜੋ ਪਿੱਛੋਂ ਦੱਸਿਆ ਉਹਨਾਂ ਨੇ ਆਪਣਾ ਵੀ।
ਹਾਂਜੀ ਹਾਂਜੀ, ਦੱਸਣਾ ਫਰਜ਼ ਬਣਦਾ। ਦੱਸਣੀ ਵੀਰ ਜੀ ਸੱਚਾਈ ਆ, ਭਾਵੇਂ ਭਲਾ ਕੋਈ ਲੈ ਲੇ ਕੋਈ ਨਾ ਲੈ ਲੇ ਡੰਗਰ, ਮੰਨ ਲਓ ਸੱਚਾਈ ਦੱਸ ਕੇ ਹੀ ਦੇਣਾ ਵਾ, ਠੀਕ ਹੈ ਨਾ ਗੱਲ?
ਹਾਂ ਸਹੀ ਹੈ ਵੀਰੇ, ਬਿਲਕੁਲ ਜੀ ਬਿਲਕੁਲ।
ਕਿਉਂ ਅਗਲਾ ਮੁੜ ਕੇ ਉਹ ਵੀ ਨਾ ਪਰੇਸ਼ਾਨ ਹੋਵੇ, ਆਪਾਂ ਵੇਖ ਜਾਣਾ ਏ, ਅੱਜ ਨਾ ਵਿਕੂ ਭਲਕੇ ਵੇਖ ਜੂ, 5 ਦਿਨਾਂ ਨੂੰ ਵੇਖ ਜੂਗਾ, ਪਰ ਦੱਸਣੀ ਵੀਰ ਜੀ ਸੱਚਾਈ ਆ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਆ ਪੂਰੀ ਡਿਟੇਲ ਹੈ ਇਸ ਮਹਿ ਦੀ।
ਹਾਂਜੀ ਹਾਂਜੀ
ਇੱਕ ਲਾਸਟ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਇਹ ਵੈੜ ਦੀ ਵੀ ਡਿਟੇਲ ਲੈ ਲੈਣੇ ਆ। ਸਾ ਵੀਰ ਝੰਡੇ, ਕੀ ਇਹਦੀ ਡਿਟੇਲ ਆ, ਜਾਣਕਾਰੀ ਇਹਦੀ ਵੀ ਕਰ ਦਈਏ ਸਾਂਝੀ।
ਵੀਰ ਜੀ, ਇਹ ਭਾਵੇਂ ਕੋਈ ਵੀਰ ਮੇਰਾ ਪਹਿਲੇ ਸੂਏ ਲਾ ਲੇ, ਬਾਜੀ ਆ ਇਹ ਤੇ ਬਾਜੀ ਕਰਮਾਂ ਵਾਲੀ ਚਲੋ ਹੈਗੀ ਆ, ਸੀਲ ਸੂਲ ਬੜੀ ਆ, ਤੇ ਆ ਵੀ ਬੜੀ ਬਾਜੀ ਵੇਖੋ ਮਗਰ।
ਆਹ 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 ਨੇ ਮਗਰ ਵੀ ਬਾਜੀ, ਬਾਜੀ ਦੇ ਮਗਰ ਬਾਜੀ।
ਹਾਂਜੀ, ਅਸੀਂ ਨਾ ਮੈਂ ਇਹਨੂੰ ਆਖਿਆ, ਮੈਂ ਕਿਹਾ ਵੀਰ ਜੀ 2 ਮਹੀਨਿਆਂ ਦੀ ਸੂਈ ਆ।
ਆਹ
ਉਹ ਆਂਦਾ ਜਾ ਭਰਾਵਾ 2 ਮਹੀਨੇ ਦੀ ਕੌਣ ਆਂਦਾ ਸੂਈ ਆ, ਹੈ ਆਂਦਾ ਗੁੱਸਾ ਕਰ ਗਿਆ ਉਹ, ਆਂਦਾ ਵੀ ਉਹਨਾਂ ਮੰਨ ਲਓ ਟੀਕਾ ਜ਼ਿਆਦਾ ਵੱਡਾ ਭਰਾਤਾ ਕਿਤੇ, ਤੇ ਬਾਕੀ ਵੱਛੀ ਪਲੀ ਬੜੀ।
ਗੁੱਸਾ ਕਰ ਗਿਆ ਵੀ ਅੱਗੋਂ ਇਹ। ਹਾਂ ਹਾਂ।
ਇਹੋ ਗੱਲ ਆ।
ਅੱਛਾ ਵੀਰ ਝੰਡੇ, ਕਿੰਨਾ ਕੁ 2 ਮਹੀਨੇ ਦਾ ਸਮਾਂ ਦੱਸਿਆ ਉਹਨਾਂ ਨੇ ਵੈਸੇ?
ਨਹੀਂ ਉਹਨਾਂ ਨਹੀਂ ਮਹੀਂ ਆਨੇ ਹਾਂ, ਉਹ ਆਂਦੇ ਵੀ ਇਹਨੂੰ ਸਾਰੇ ਅੱਜ ਵੀਰ ਜੀ 22 24 ਦਿਨ 25 ਦਿਨ ਹੋਏ ਹੋਣਗੇ।
ਹਾਂ ਹਾਂ ਹਾਂ,
ਆਹੋ, ਮੰਨ ਲਓ ਫੇਸ ਕੁਆਲਿਟੀ ਤੋਂ ਵੇਖੋ ਬੱਚਾ ਕੂਲਾ ਹੀ ਲੱਗਦਾ ਵੇਖੋ, ਹੈ।
ਲੈ ਮੈਂ ਨਾ ਵੀ ਜਿਹੜਾ ਲੈ ਗਿਆ, ਜਿਹੜਾ ਲੈ ਗਿਆ ਉਹਨੇ ਸੋਚਾਂ 'ਚ ਪੈਣਾ ਵੀ ਇਹਨੂੰ ਸਾਂਭ ਗਏ।
ਹਾਂ, ਤੇ ਪੈਣਾ ਪੈਣਾ ਉਹਨੇ, ਆਪਾਂ ਪਹਿਲਾਂ ਦੱਸਾਂਗੇ ਵੀ ਉਹਨੇ ਅਗਲੇ ਆਖਣਾ ਪਤਾ ਨਹੀਂ ਇਹਨੂੰ 2 ਮਹੀਨੇ ਹੋ ਗਏ ਸੂਈ ਨੂੰ, ਪਰ 2 ਮਹੀਨੇ ਹੋਏ ਨਹੀਂ ਜੇ, ਪਲੀ ਵੜੀ।
ਹਾਂ ਇੱਕੋ ਜੀ ਆ ਕੇ।
ਹਾਂਜੀ, ਉਹ ਆਂਦੇ ਵੀ ਮੰਨ ਲਓ ਅਸੀਂ ਜਿੰਨਾ ਚੋਇਆ ਜਾਵੇ ਚੋ ਲਈਦਾ, ਬਾਕੀ ਇਹਨੂੰ ਚੰਗਾਈਦਾ ਸਾਰਾ।
ਠੀਕ ਆ ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਇਹ
ਅੱਛਾ ਇਹ ਕੀ ਹੁਣ ਦੁੱਧ ਇਹਦੇ ਥੱਲੇ ਕਿੰਨਾ ਕੁ?
ਦੁੱਧ ਵੀਰ ਜੀ ਇਹਦੇ ਮੰਨ ਲਓ ਵੀ ਤੁਸੀਂ 8 ਕਿਲੋ ਵੀਰ ਜੀ ਦੁੱਧ ਇਹਦੇ ਥੱਲੇ ਕਰਮਾਂ ਵਾਲੀ ਦੇ ਹੈਗਾ ਜੀ। ਤੇ ਬਾਕੀ ਇਹ ਘਰ ਦੀ ਫਰਿੱਜ ਜੇ ਵੀਰ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਚਵਾ ਚੂ ਮੰਨ ਲਓ ਬੜਾ, ਕੋਈ ਮੇਰਾ ਵੀਰ ਦੇਸੀ ਗਿਣ ਲੇ, ਕੋਈ ਇਹਨੂੰ ਮੰਨ ਲਓ ਵਲੈਤੀ ਗਿਣ ਲੇ, ਠੀਕ ਹੈ ਨਾ ਗੱਲ?
ਹਾਂ ਆਹ ਆ ਚਲੋ ਕ੍ਰਾਸ ਵਿੱਚ ਬਾਕੀ ਹੈ ਕਾਰੀ ਜੀ ਲਸੇਰੇ ਚ ਪਣ ਚ ਹੈਗੀ ਵਿਚਾਰੀ ਥੋੜੀ।
ਤੇ ਹਾਂਜੀ ਕ੍ਰੋਸ ਚ ਹੈਗੀ ਆ। ਹਾਂਜੀ, ਲਸੇਰੇ ਪੰਜ। ਹਾਂਜੀ ਹਾਂਜੀ
ਬਾਕੀ ਆਹ ਮੂੰਹ ਮੱਥੇ ਤੋਂ ਦੋਸਤੋ ਤੁਸੀਂ ਵੇਖ ਲਓ, ਫੇਸ ਆ ਹੈਗਾ ਇਹਦਾ, ਇਸ ਬੈਡ ਦਾ ਗ੍ਰੇ ਜਿਹਾ ਕਲਰ ਆ, ਗ੍ਰੇ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਸੂਈ ਨੂੰ ਤੁਹਾਨੂੰ ਟਾਈਮ ਦੱਸਤਾ, ਵੱਛੀ ਨੂੰ ਵੇਖ ਕੇ ਤਾਂ ਲੱਗਦਾ ਵੀ ਕੋਈ ਵੀਰਾਂ ਨੇ ਚਲੋ ਆਪੋ ਆਪਣੀ ਮਰਜ਼ੀ ਕਰਨੀ ਆ, ਸਾਰਿਆਂ ਨੇ ਜੱਜਮੈਂਟ ਕਰਨੀ ਹੈ ਵੀ ਚਲੋ 2 ਆ, 2.5 ਆ, 1.5 ਆ, ਤੇ ਪਰ ਜੋ ਤੁਹਾਨੂੰ ਦੱਸ ਦਿੱਤਾ ਦੋਸਤੋ ਉਹੀ ਤੁਸੀਂ ਕੋਈ ਵੀਰ ਮੰਨ ਕੇ ਸੌਦਾ ਕਰ ਸਕਦੇ ਜੇ।
ਹਾਂ ਹਾਂਜੀ ਹਾਂਜੀ ਹਾਂ ਹਾਂ
ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ।
ਹਾਂਜੀ
ਫਿਲਹਾਲ ਆਪਾਂ ਤੁਹਾਨੂੰ ਬੱਚਾ ਵੀ ਪੂਰਾ ਤਸੱਲੀ ਨਾਲ ਦਿਖਾਤਾ, ਤੇ ਉਹ ਸ਼ੁਗਲ ਜਿਹਾ ਤਾਂ ਕੀਤਾ ਸੀ ਵੀ ਵੱਛੀ ਚੰਗੀ ਖਾਸੀ ਵੀਰਾਂ ਦਾ ਵੀ ਇਹਨੇ ਦਿੱਤੀ ਆ, ਤੇ ਵੱਛੀ ਮਾਂ ਜਿੱਡੀ ਹੋਈ ਪਈ ਆ ਬਿਲਕੁਲ ਬਰਾਬਰ ਦੀ, ਠੀਕ ਆ।
ਹੂੰ ਹਾਂਜੀ ਹੂੰ
ਆ ਲਓ ਲਓ ਜੀ, ਠੀਕ ਆ। 8 ਕਿਲੋ ਦੁੱਧ ਇਹਦੇ ਥੱਲੇ ਹੁਣ ਹੈਗਾ 8।
ਹਾਂਜੀ, 8 ਕਿਲੋ ਪੱਕਾ ਹੋਊ ਸੰਧੂ ਸਾਹਿਬ ਇਹ।
ਅੱਛਾ ਜੀ, ਪ੍ਰੋਪਰ ਤੁਸੀਂ ਦੇਖ ਲਈ ਆ, ਤੇ 8 ਕਿਲੋ ਕਰਮਾਂ ਵਾਲੀ ਦੇ ਥੱਲੇ ਦੁੱਧ ਵੀ ਆ।
ਹਾਂਜੀ ਹਾਂ ਹਾਂਜੀ, ਬਾਕੀ ਨਾ ਬਣਦੀ ਤਣਦੀ ਸੰਧੂ ਸਾਹਿਬ ਬਹੁਤ ਆ।
ਠੀਕ ਹੈ ਜੀ।
ਇੱਕ ਚੋਈ ਸਵੇਰੇ ਅੱਜ ਲੇਟ ਹੁਣੇ ਹੀ ਆਈਆਂ ਮਾਈ, ਤੇ ਬਾਕੀ ਇਹ ਆ ਵੀ ਉਹ ਕਰਕੇ ਨਵਾਈ ਧਵਾਈ ਵੀ ਨਹੀਂ ਗਈ, ਤੇ ਇਹ ਆ ਵੀ ਥੱਲਿਓਂ ਚੰਗੀ ਬਲੈਡਰ ਵਾਂਗੂ ਉਸ ਤਰ੍ਹਾਂ ਬਣਦੀ ਸਮੇਂ ਨਾਲ।
ਹਾਂ ਹਾਂ ਹਾਂ
ਤੇ ਬਾਕੀ ਕੋਈ ਬੱਚਾ ਬੁੱਚਾ ਵੀ ਤੁਹਾਨੂੰ ਪਤਾ ਹੁਣ ਵੀ ਚੁੰਗੀ ਚੰਗੀ ਗਿਆ, ਆਪਾਂ ਇੱਥੇ ਆਰੇ ਲੱਗੇ ਆ।
ਹਾਂ, ਬੱਚਾ ਐਚਐਫ ਦਾ ਆ ਗਿਆ ਹੈ, ਆਪ ਕ੍ਰੋਸ ਚ ਹੈ।
ਹਾਂਜੀ ਹਾਂਜੀ ਹਾਂਜੀ, ਬਾਜ਼ੀਆਂ ਤੁਹਾਨੂੰ ਪਤਾ ਹੀ ਹੁੰਦੀਆਂ ਵੀਰ ਜੀ ਕਿ ਇਹ ਕਿਹੜੀ ਗੱਲ ਆ।
ਅੱਛਾ ਵੀਰ ਝੰਡੇ, ਤੇ ਇਹ ਕਿੱਥੋਂ ਕੁ ਤੱਕ ਦੇ ਦਾਂਗੇ ਫਿਰ?
ਵੀਰ ਜੀ ਸਹੀ ਜਾਇਜ਼ ਜਿਹਾ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ।
ਆ ਦੇ ਦੋ, ਦੇ ਦੋ ਪੂਰਾ ਵੀ, ਹਾਂ ਨਾ ਜੀ ਕਰ ਦਈਏ।
ਹਾਂਜੀ ਜਾਇਜ਼ ਜਿਹਾ, ਚਲੋ ਮੁੱਲ ਭਾਵੇਂ 30 ਵੀ ਕਰ ਲਈਏ, 35 ਜੋ ਮਰਜ਼ੀ ਆ ਵੀਰ ਜੀ, 26,000 ਦੀ ਦੇ ਦਈਏ ਬੱਚੀ।
ਹਾਂ
ਕੋਈ ਕਹੇ ਭੈਣ ਭਰਾ ਨੇ ਦੁੱਧ ਦੱਧ ਪੀਣ ਵਾਲੇ ਨੇ ਲੈਣੀ ਆ ਤੇ।
ਹਾਂ, ਚਲੋ ਥੋੜੇ ਪੈਸੇ ਖਰਚ ਵੀ ਕਈਆਂ ਨੇ ਕਰਨੇ ਵੀਰਾਂ ਨੇ, ਤੇ ਉਹ ਵੀ ਤੁਸੀਂ ਜਿਹੜਾ ਦੋਸਤੋ ਜ਼ਰੂਰ ਇਹਨੂੰ ਹੱਥ ਪਾ ਸਕਦੇ ਜੇ, ਵੇਖ ਲਿਓ ਆ ਕੇ ਘਰੇ ਚੋ ਕੇ ਪਸਮਾ ਕੇ।
ਹਾਂਜੀ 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 ਤੇ ਹਾਂਜੀ
ਤੇ ਇੱਕ ਮਾੜਾ ਨਿੱਕਾ ਜਿਹਾ ਬੱਚਾ ਲੱਗਾ, ਬਾਕੀ ਥਣ ਚਾਰ ਹੀ ਆ। ਇੱਕ ਮਾੜਾ ਤੁਹਾਨੂੰ ਸਾਈਡ ਤੋਂ ਵਿਖਾ ਦਈਏ, ਦੂਰੋਂ ਨੇੜਿਓਂ ਕਈ ਵਾਰਾਂ ਵੀਰਾਂ ਨੇ ਵੇਖਣਾ ਕਰਿਆ ਨਹੀਂ ਵੇਖਣਾ, ਆਹ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਠੀਕ ਆ, ਠੀਕ ਆ, ਲਓ ਜੀ, ਠੀਕ ਆ ਜੀ।
ਹਾਂ।
ਲਓ ਵੀ ਥਣ ਤਾਂ ਐ ਵੇਖੋ ਐ ਕੋਈ।
ਜੇ ਗੱਲ ਕਰੀਏ ਸੰਧੂ ਸਾਹਿਬ, ਵੱਛੀ ਵੀ ਬਹੁਤ ਇਹ ਗੱਲ ਹੈਗੀ ਆ ਵੀ ਬਹੁਤ ਵਧੀਆ ਵਾ।
ਹਾਂ
ਗੱਲ ਕਰੀਏ ਤੇ ਕੁੜੇ 5-7 ਹਜ਼ਾਰ ਦੀ ਤੇ ਵੱਛੀ ਜਿਹੋ ਜੀ ਕਰਮਾਂ ਵਾਲੀ।
ਬਿਲਕੁਲ ਬਿਲਕੁਲ ਬਿਲਕੁਲ। ਵੀਰ ਝੰਡਾ ਸਿੰਘ ਨੰਬਰ ਬੋਲ ਦਈਏ।
ਵੀਰ ਜੀ ਨੰਬਰ ਹੈਗਾ ਜੀ 98724 39717।
ਹਾਂ ਠੀਕ ਹੈ,
ਦੂਸਰਾ ਨੰਬਰ ਹੈਗਾ ਜੀ 82647 ਤੇ 20068।
ਹਾਂ ਠੀਕ ਹੈ ਵੀਰ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।